ਲਓ ਵੀ ਮਿੱਤਰੋ, ਸੋਨਾਲੀਕਾ ਆ ਗਿਆ, ਦੋ ਹਜ਼ਾਰ ਦਸ ਮਾਡਲ, ਦੋ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ, ਡਬਲ ਕਲੱਚ ਤੇ ਬਾਕੀ ਦੇ ਕੀ ਗੁਣ ਭਰੇ ਹੋਏ ਆ ਇਹ ਚ, ਤੇ ਉਹ ਆਪਾਂ ਸਾਰੇ ਜਾਨੀ ਜਾਣਕਾਰੀ ਜਿਹੜੀ ਕੁਲਵੀਰ ਭਰਾ ਤੋਂ ਲੈਂਦੇ ਆ।
ਤੁਹਾਨੂੰ ਚੱਲਦਾ।
ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਠਾਕ ਢਿੱਲੋਂ ਸਾਹਿਬ, ਚੜ੍ਹਦੀ ਕਲਾ ਚੋਂ?
ਜਮਾ ਚੜ੍ਹਦੀ ਕਲਾ ਚ।
ਸਤਿ ਸ਼੍ਰੀ ਅਕਾਲ ਵੀ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ।
ਬਿਲਕੁਲ ਜੀ।
ਪਰਮਾਤਮਾ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ
ਤੇ ਬਸ ਝੋਨਾ ਝਾਨਾ ਲੱਗਣ ਵਾਲਾ ਸਾਰਿਆਂ ਦਾ, ਸਾਡਾ ਵੀ ਥੋੜਾ ਜਿਹਾ ਰਹਿ ਗਿਆ।
ਹਾਂਜੀ।
ਉਦੋਂ ਬਾਅਦ ਫਿਰ ਜਿੰਨਾ ਕੁ ਗੈਪ ਪੈ ਗਿਆ ਨਾ, ਦੋ ਤਿੰਨ ਮੰਡੀਆਂ ਹੋ ਗਈਆਂ, ਗੈਪ ਪੈ ਗਿਆ।
ਹੂੰ
ਜਦੋਂ ਕੰਮ 'ਚ ਸੁਰਤ ਹੋਵੇ ਉਦੋਂ ਵੀਡੀਓ ਵੀ ਨਹੀਂ ਚੰਗੀ ਲੱਗਦੀ ਠੀਕ ਹੈ, ਨਾ ਹੀ ਕੋਈ ਪਾਈ ਗਈ ਹੈ।
ਵੀਡੀਓ ਬਣੀ ਚੰਗੀ ਲੱਗਦੀ। ਹੂੰ
ਇਸ ਤੋਂ ਬਾਅਦ ਭਰਾਵੋ ਤੁਹਾਡੀ ਸੇਵਾ 'ਚ ਹੀ ਹਾਜ਼ਰ ਹੈ।
ਬਿਲਕੁਲ।
ਇਹ ਦੋ ਹਜ਼ਾਰ ਤੇ ਦਸ ਮਾਡਲ ਟਰੈਕਟਰ ਲਿਆਂਦਾ ਢਿੱਲੋਂ, ਇਹ ਡਬਲ ਕਲੱਚ ਹੈ।
ਅੱਛਾ ਜੀ। ਹੂੰ
ਜਿਹੜਾ ਰੇਟ ਢਿੱਲੋਂ ਇਹਦਾ ਆ ਗਿਆ ਨਾ, ਇਸ ਰੇਟ 'ਚ ਕਿਤੋਂ ਮਿਲਣਾ ਹੀ ਨਹੀਂ।
ਅੱਛਾ, ਦੋ ਲੱਖ ਪਚੱਤਰ ਹਜ਼ਾਰ ਰੁਪਇਆ ਭਰਿਆ ਹੋਇਆ ਹੈ।
ਡਿਮਾਂਡ ਆ ਦਸ ਮਾਡਲ ਡਬਲ ਕਲੱਚ, ਟਾਇਰਾਂ ਬੰਨੀ ਨਿਗਾਹ ਮਰਵਾ ਦੇ, ਝਾਤ ਮਰਵਾ ਦੇ ਮਾੜੀ ਜਿਹੀ ਟਾਇਰਾਂ ਤੇ ਮਗਰਲੇ ਤੇ।
ਹੂੰ ਚੱਕੋ ਜੀ, ਕਰਿਓ ਚੈੱਕ ਅਗਲੇ ਤੇ ਮਗਰਲੇ ਟਾਇਰ ਆ ਗਏ ਬੀਕੇਟੀ ਦੇ ਕਮਾਂਡਰ, ਕੰਪਨੀ ਵੀ ਮਾੜੀ ਨਹੀਂ।
ਹਾਂ, ਮਗਰਲੇ ਟਾਇਰਾਂ ਤੇ ਝਾਤ ਮਰਵਾ ਦੇ, ਜਮਾਂ ਨਵੇਂ ਆ ਬੀਕੇਟੀ ਕਮਾਂਡਰ ਦੇ, ਪੰਤਾਲੀ ਤੋਂ ਪੰਜਾਹ ਹਜ਼ਾਰ ਦੀ ਜੋੜੀ ਹੈ।
ਹੂੰ
ਮਗਰੋਂ ਮਗਰੋਂ ਸਾਰਾ ਚੈੱਕ ਕਰਾ ਕੇ ਲਿਆ ਟਰੈਕਟਰ ਨੂੰ।
ਬਿਲਕੁਲ ਬਾਈ।
ਇੰਜਨ ਗੇਅਰ ਦਾ ਦੋਸਤੋ ਐਡਾ ਕੁ ਵਧੀਆ ਹੈ, ਸਾਡੇ ਕਹਿਣ ਨਾਲ ਕੁਝ ਨਹੀਂ ਬਣਨਾ, ਆ ਕੇ ਟਰਾਈ ਮਾਰੋਗੇ, ਸੌਦਾ ਕਰਕੇ ਬਾਹ ਕੇ ਦੇਖ ਲਿਓ।
ਹੂੰ
ਹੋਰ ਦੱਸ, ਇੰਨਾ ਕੁ ਚੰਗਾ ਹੈ।
ਅੱਛਾ। ਹੂੰ
ਜ਼ਿੰਮੇਵਾਰੀ ਹਿੱਕ ਠੋਕ ਕੇ ਉਸੇ ਚੀਜ਼ ਦੀ ਲਈ ਜਾਂਦੀ ਹੈ ਜਿਹੜੀ 'ਚ ਕੋਈ ਗੁਣ ਹੁੰਦਾ।
ਗੁਣ ਹੁੰਦਾ ਹੈ।
ਠੀਕ ਹੈ, ਕੰਡੀਸ਼ਨ ਤੇਰੇ ਸਾਹਮਣੇ ਹੈ, ਬਹੁਤ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ, ਸਿੰਪਲ ਸਟੀਅਰਿੰਗ ਦੇ ਵਿੱਚ ਆ ਗਿਆ, ਡਬਲ ਕਲੱਚ ਦੇ ਵਿੱਚ ਆ ਗਿਆ ਤੇ ਪੰਤਾਲੀ ਸੱਤ ਸੌ ਪੰਤਾਲੀ।
ਹੂੰ ਹੂੰ ਹੂੰ
ਤੇ ਜਿਹੜੇ ਭਰਾਵਾਂ ਨੂੰ ਇਹਦੇ ਗੁਣ ਦਾ ਪਤਾ ਨਾ, ਜੇ ਹੁਣ ਮੈਂ ਗੱਲ ਕਹੂੰਗਾ ਤੇ ਕਈਆਂ ਨੂੰ ਹੋ ਸਕਦਾ ਇਹ ਬੁਰੀ ਲੱਗੇ, ਪਰ ਵੀ ਜਿਹੜਾ ਇਹ ਟਰੈਕਟਰ ਹੈ, ਜੇ ਤੁਸੀਂ ਗਿਆਰਾਂ ਕਲਟੀਵੇਟਰ ਪਾ ਕੇ ਗੱਲ ਹਜਮ ਨਹੀਂ ਆਉਣੀ ਵੀ ਇਹ ਪੰਤਾਲੀ ਹਾਰਸ ਪਾਵਰ ਟਰੈਕਟਰ ਸੱਤ ਸੌ ਪੰਜਾਹ ਦੇ ਜੇ ਬਰਾਬਰ ਵਾਹੁਣ ਲਾ ਲਓਗੇ,
ਹੂੰ ਹੂੰ ਅੱਛਾ। ਹੂੰ ਹੂੰ ਅੱਛਾ।
ਆਖਾਂਗੇ ਕਿੱਥੇ ਪਚਵੰਜਾ ਐਚਪੀ ਟਰੈਕਟਰ, ਕਿੱਥੇ ਪੰਤਾਲੀ ਐਚਪੀ ਟਰੈਕਟਰ, ਠੀਕ ਹੈ, ਪਰ ਉਹਦੇ ਨਾਲ ਮੂਹਰੇ ਟੱਪੂਗਾ, ਕੱਟਦਾ।
ਹੂੰ ਅੱਛਾ। ਹੂੰ ਕੱਟਦਾ ਹੈ ਉਹਨੂੰ। ਅੱਛਾ।
ਇਹ ਹਜਮ ਨਹੀਂ ਆਉਣੀ ਗੱਲ ਵੀ ਯਾਰ ਕਿੱਥੇ ਕੰਪਨੀ, ਪਰ ਗੁਣਾ ਗੁਣਾ ਦਾ ਫਰਕ ਹੁੰਦਾ।
ਹੂੰ ਬਿਲਕੁਲ।
ਬਹੁਤ ਹੀ ਯਾਰ ਫਰਤੀਲਾ, ਇਹਨੂੰ ਕਹਿੰਦੇ ਨੇ ਫਰਤੀਲਾ ਟਰੈਕਟਰ ਹੈ, ਫੋੜ ਫੋੜ ਜਾਂ ਨੱਚਦਾ ਹੈ, ਮੂੰਦਰੀ ਦੇ ਨਾਗਰ ਦਾ ਟਰੈਕਟਰ ਹੈ, ਵੱਡੇ ਦਾ ਵੱਡਾ, ਛੋਟੇ ਦਾ ਛੋਟਾ।
ਜਿਵੇਂ ਫੋੜ ਕਹੇ ਤੇ ਸੇਵਨੀ ਚੁਸਤੀ ਹੈ, ਨੱਚਦਾ ਹੈ ਹਨਾ। ਹੂੰ ਹੂੰ ਛੋਟੇ ਦਾ ਛੋਟਾ।
ਬਹੁਤ ਗੁਣ ਹੈ ਇਹਦੇ ਚ, ਗੁਣਾਣਾ ਭਰਪੂਰ ਹੈ ਤੇ ਜਮਾ ਵਾਜਬ ਰੇਟ ਤੇ।
ਹੂੰ
ਜਿਹੜੇ ਬੰਦੇ ਨੇ ਨਵਾਂ ਯਾਰ ਖੇਤੀਬਾੜੀ ਦਾ ਕਾਰੋਬਾਰ ਸ਼ੁਰੂ ਕਰਨਾ, ਕੱਲੀ ਬਾਹੀ ਦਾ ਭਲਾ ਪੰਜਾਹ ਕਿੱਲਿਆਂ ਦੀ ਲੈ ਲੈ, ਕਿਹੜਾ ਜਵਾਬ ਦੇਣ ਲੱਗੇ, ਜਮਾ ਨਹੀਂ ਦਿੰਦਾਗਾ।
ਜਵਾਬ ਦਿੰਦਾ ਹੈ ਹਨਾ। ਹੂੰ ਤੇ ਨੰਬਰ ਹਰਿਆਣਾ ਹੈ ਨਾ?
ਨੰਬਰ ਇਹਦਾ ਹੈਗਾ ਹਨੂਮਾਨਗੜ੍ਹ ਦਾ,
ਆ ਸੌਰੀ, ਰਾਜਸਥਾਨ ਹਨੂਮਾਨਗੜ੍ਹ ਹਨਾ।
ਤੇ ਐਨਓਸੀ ਇਹਦੀ ਢਿੱਲੋਂ ਮਿਲ ਜੂਗੀ।
ਅੱਛਾ।
ਠੀਕ ਹੈ, ਜੇ ਐਨਓਸੀ ਲੈਣੀ ਹੈ ਤਾਂ ਮਿਲ ਜੂਗੀ।
ਹੂੰ
ਰੇਟ ਜਮਾ ਹੀ ਜਾਇਜ਼ ਹੈ, ਦੋ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ,
ਹੂੰ
ਦੋ ਲੱਖ ਸੱਠ ਹਜ਼ਾਰ ਦਾ ਲਾਸਟ ਦੇਣਾ, ਇੱਕ ਰੁਪਿਆ ਨਹੀਂ ਘੱਟ ਕਰ, ਬਸ ਸਿੱਧੀ ਜੀ ਗੱਲ ਹੈ।
ਦੋ ਲੱਖ ਸੱਠ ਹਜ਼ਾਰ। ਠੀਕ।
ਇੱਕ ਇੱਕ ਉਹ ਖੜਾ ਹੈਗਾ ਫਾਰਮ ਪੈਂਹਠ ਈ ਪੀ ਆਈ ਦੋ ਹਜ਼ਾਰ ਤੇ ਦਸ ਮਾਡਲ, ਚੈੱਕ ਕਰ ਲਾ ਸਾਰਾ।
ਹੂੰ ਤੇ ਉਸ ਤੋਂ ਅੱਗੇ? ਆਹਾ ਹਾ ਹਾ ਪੀਪੀਆਈ। ਹੂੰ
ਪਹਿਲਾਂ ਤਾਂ ਯਾਰ ਬੰਪਰ ਤੇ ਵੇਟ ਦਿਖਾ ਮੂਹਰੋਂ,
ਓ ਹੋ ਹੋ।
ਬੰਪਰ ਵੀ ਆ ਕਿੱਡਾ ਹੈਵੀ ਤੇ ਵੇਟ ਤਾਂ ਹੈਗੇ ਹੈਗਾ।
ਹੂੰ ਲਓ ਵੀ, ਬੈਂਪਰ ਚੈੱਕ ਕਰ ਲਿਆ ਤੇ ਬੇਕ ਕਰਿਓ ਵੇਟ ਚੈੱਕ। ਹੂੰ ਹੂੰ ਅੱਛਾ।
ਦੋ ਹਜ਼ਾਰ ਤੇ ਦਸ ਮਾਡਲ ਹੈ, ਫੁੱਲ ਟੌਪ ਵਾਲਾ ਮਾਡਲ ਹੈ। ਮੂਹਰਲੇ ਟਾਇਰ ਤਾਂ ਜਮਾ ਪੋਲੋ ਉੱਤੇ ਹੀ ਪਿਆ, ਆ ਵੀ ਇਕੱਲਾ ਤੇ ਆ ਵੀ ਪਿਆ ਨਾਲ, ਇਹ ਆ ਮੁਣਮਣੀਆਂ।
ਹੂੰ ਨਾਲੇ ਜਵਾਕ ਪੱਟ ਲੈਣੇ ਘਰੇ ਜਾ ਕੇ।
ਹਾਂ, ਜਵਾਕ ਖੇਡ ਲੈਣਗੇ।
ਹੂੰ
ਸਾਰਾ ਤੁਰ ਫਿਰ ਕੇ ਟਰੈਕਟਰ ਦਿਖਾ ਦੇ, ਕੰਡੀਸ਼ਨ ਦਾ ਵਧੀਆ, ਇੰਜਨ ਗੇਅਰ ਦਾ ਪੂਰਾ ਚੰਗਾ ਹੈ।
ਅੱਛਾ।
ਬਾਕੀ ਤਾਂ ਹੁੰਦਾ ਹੀ ਕੁਛ ਨਹੀਂ।
ਇਹ ਮੋਟੀਆਂ ਟਿਊਬਾਂ ਵਾਲੀਆਂ ਟਿਊਬਾਂ ਦੇਖ ਯਾਰ, ਹਨਾ?
ਹਾਂ, E P I ਦੇ ਵਿੱਚ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਪਲੈਟਨਰੀ ਡਰਾਈਵ ਹੈ।
ਹਾਂ। ਹੂੰ।
ਓਕਾ ਪੀਸ ਧੋਣ ਵਾਲਾ ਹੀ ਖੜਾ ਬਸ ਕੱਲਾ।
ਡਬਲ ਕਲੱਚ ਆ ਗਿਆ।
ਤੇ ਮਗਰਲੇ ਟਾਇਰ ਆ ਜਿਹੜੇ ਇਹਦੇ ਅੱਧੇ ਆ।
ਅੱਧੇ ਆ ਗਏ, ਹਨਾ?
ਠੀਕ ਹੈ।
ਹੂੰ।
ਕੰਡੀਸ਼ਨ ਦਾ ਫੁੱਲ ਚੰਗਾ ਹੈ। ਅੱਜ ਮੀਂਹ ਪਈ ਜਾਂਦਾ, ਕੋਈ ਖਾਸ ਨਹੀਂ। ਹਲਕੀ ਫੁਲਕੀ ਜਿਵੇਂ ਟਾਈ ਰਾਡ ਤੇ ਮਾੜਾ ਮੋਟਾ ਰੰਗ ਮਾਰਿਆਗਾ, ਇੰਨਾ ਕੁ ਤਾਂ ਚੱਲੀ।
ਟੱਚਿੰਗ, ਹਾਂ, ਇਹ ਤਾਂ ਚੱਲਦੀ।
ਟੱਚਿੰਗ ਤਾਂ ਭਰਾਵੋ ਦਸ ਗਿਆਰਾਂ ਮਾਡਲ ਦੀ ਆਮ ਹੋ ਹੀ ਜਾਂਦੀ ਹੈ।
ਹੋ ਹੀ ਜਾਂਦੀ ਹੈ, ਸਹੀ ਗੱਲ ਹੈ।
ਸਵਾ ਤਿੰਨ ਲੱਖ ਰੁਪਇਆ ਡਿਮਾਂਡ ਹੈ।
ਕਿੰਨੀ?
ਸਵਾ ਤਿੰਨ ਲੱਖ ਰੁਪਇਆ।
ਡਿਮਾਂਡ ਵੀ ਬੜੀ ਜਾਇਜ਼ ਜੀ ਰੱਖੀ ਦਸ ਮਾਡਲ ਦੀ।
ਤੇ ਹੋਰ ਵੀ ਕਰਾਂਗੇ।
ਅੱਛਾ।
ਹਾਂ।
ਨੰਬਰ ਕਿੱਥੋਂ ਦਾ ਇਹ?
ਨੰਬਰ ਇਹਦਾ ਹਰਿਆਣੇ ਦਾ ਹੈ।
ਨੰਬਰ ਹਰਿਆਣਾ।
ਹਾਂ।
ਐਨਓਸੀ ਇਹਦੀ ਵੀ ਅਵੇਲੇਬਲ ਹਨਾ?
ਮਿਲ ਜੂਗੀ। ਮਿਲ ਜੂਗੀ।
ਮਿਲ ਜੂਗੀ, ਹਨਾ?
ਮਿਲ ਜੂਗੀ, ਕਿ ਦੋ ਚੱਕ ਗੱਲਾਂ ਹੁੰਦੀਆਂ ਇਹਦੇ ਚ।
ਅੱਛਾ।
ਤੇ ਮਿਲ ਜੂਗੀ।
ਮਿਲ ਜੂਗੀ।
ਤੇ ਟਰੈਕਟਰ ਦੇ ਦਾਂਗੇ ਦੋ ਲੱਖ ਤੇ ਪਚਾਨਵੇਂ ਹਜ਼ਾਰ।
ਦੋ ਲੱਖ ਤੇ ਪਚਾਨਵੇਂ।
ਲਿਖਿਆ ਨਹੀਂ, ਇੱਥੇ ਲਿਖਿਆ ਹੈ।
ਅੱਛਾ ਅੱਛਾ।
ਹਾਂ।
ਠੀਕ ਹੈ।
ਲੀਡੋ ਨਹੀਂ ਨਾ ਜਾ।
ਹੂੰ।
ਠੀਕ ਹੈ, ਮਾਨਤਾਨ ਮੌਕੇ ਤੇ ਆਪਾਂ ਹੋਰ ਵੀ ਕਰਦਾ।
ਹੋਰ ਵੀ ਹੋ ਜੂਗਾ ਨਾ, ਠੀਕ ਹੈ। ਤੇ
ਪੈਂਹਠ ਹਾਰਸ ਪਾਵਰ ਦਾ ਟਰੈਕਟਰ ਇਸ ਰੇਟ ਤੇ ਨਹੀਂ ਮਿਲਣਾ। ਜਿਹੜਾ ਮਰਜ਼ੀ ਟਰੈਕਟਰ ਦੇ ਮੁਕਾਬਲੇ ਲਾ ਲਈ, ਇੰਨਾ ਜ਼ੋਰ ਕੋਈ ਨਹੀਂ ਮਾਰਦਾ। ਕਮਲਾ ਬਹੁਤ ਹੈ।
ਹਨਾ?
ਕਮਲਾ।
ਹੂੰ।
ਹਾਂ।
ਹੋ ਗਏ ਆਪਣੇ?
ਹੋ ਗਏ।
ਫੋਨ ਨੰਬਰ ਉਹੀ?
ਫੋਨ ਨੰਬਰ ਆਪਣਾ ਉਹੀ ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ। ਤੇ ਬੇਨਤੀ ਹੈ ਭਰਾ ਬਣ ਕੇ ਵੀਡੀਓ ਦੇਖ ਕੇ ਕਾਲ ਆਇਆ ਕਰੋ।
ਬਿਲਕੁਲ ਕਾਲ।
ਤੇ ਕੱਲਾ ਇੱਕ ਗੱਲ ਦੱਸ ਦਿੰਦੇ ਵੀ ਤਲਵੰਡੀ ਸਾਬੋ ਮੰਡੀ ਤੋਂ ਵੀਡੀਓ ਪਾਉਣੇ ਆ। ਕਈ ਵਾਰੀ ਫੋਨ ਲਾਉਂਦੇ ਯਾਰ ਕਿੱਥੋਂ ਬੋਲਦੇ, ਦੁੱਖ ਜਿਹਾ ਲੱਗਦਾ ਯਾਰ।
ਹੂੰ।
ਭਰਾ ਬਣ ਕੇ ਬਸ ਇੰਨਾ ਕੁ ਮਿਹਰਬਾਨੀ ਕਰ।
ਸਹੀ।
ਉਹੀ ਫੋਨ ਲਾਇਆ ਜਿਹਨੇ ਲੈਣਾ ਭਰਾ ਬਣ ਕੇ, ਉਹ ਕੰਮ ਦਾ ਟਾਈਮ ਹੈ ਯਾਰ। ਜੇ ਕਿਸੇ ਦਾ ਫੋਨ ਨਹੀਂ ਚੱਕਿਆ ਜਾਂਦਾ ਤਾਂ ਵਾਇਸ ਮੈਸੇਜ ਪਾ ਤੇ WhatsApp ਤੇ, ਇਹੀ ਨੰਬਰ WhatsApp ਤੇ।
ਸਹੀ ਹੈ, ਹਨਾ। ਅਗਲਾ ਵੀ ਕੰਮ ਚੋਂ ਕੱਢ ਕੇ, ਟਾਈਮ ਕੱਢ ਕੇ ਕਰਦਾ ਹੈ।
ਕੱਲ ਨੂੰ ਜਾਂ ਪਰਸੋਂ ਮੱਕੀ ਵੱਢਣੀ, ਉਦੋਂ ਫਿਰ ਫੋਨ ਕਾਹਨੂੰ ਚੰਗੇ ਲੱਗਦੇ।
ਉਦੋਂ ਕਾਹਨੂੰ ਲੱਗਦਾ।
ਐਡਾ ਐਡਾ ਪਾਣੀ ਖੜਾ ਗਾ ਉਹਦੇ ਚ।
ਹੂੰ। ਲਓ ਵੀ ਦੋਸਤੋ, ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ ਤੇ ਕੁਲਵੀਰ ਬਾਈ।
ਧੰਨਵਾਦ ਬਾਈ।